ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੈ ਸ਼੍ਰੀ ਕ੍ਰਿਸ਼ਨ, ਜੈ ਗਊ ਮਾਤਾ। ਇਹ ਤੁਲਾਦਾਨ ਜੋ ਤੁਸੀਂ ਦੇਖ ਰਹੇ ਹੋ, ਆਪਣੇ ਵਜ਼ਨ ਦੇ ਬਰਾਬਰ ਇੱਥੇ ਆਏ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਨਾਲ ਨਾਲ ਜਿਸ ਤਰ੍ਹਾਂ ਜਿੰਨਾ ਕੁ ਤੁਹਾਡਾ ਵਜ਼ਨ ਹੈ, ਉਸ ਦਾ ਤੁਲਾਦਾਨ ਕਰਵਾ ਕੇ ਗਊ ਸੇਵਾ ਦਾ ਤੁਸੀਂ ਇੱਕ ਇਹ
ਸਿੰਗਲਾ ਜੀ, ਉਹ ਸਾਡੇ ਚਾਰਟਰ ਪ੍ਰੈਜ਼ੀਡੈਂਟ ਨੇ ਸ਼ੁਰੂ ਤੋਂ।
ਅਭਿਨੰਦਨ ਫੋਟੋਗ੍ਰਾਫੀ ਵੱਲੋਂ ਇੱਥੇ ਸੈਲਫੀ ਵੀ ਬਣਾਈ ਗਈ ਹੈ, ਰਾਉਂਡ ਸੈਲਫੀ।
ਡਾਕਟਰ ਵਿਜੇ ਸਿੰਗਲਾ ਅੱਜ ਅਠਾਈ ਸਾਲ ਹੋ ਗਏ ਇਸ ਸੰਸਥਾ ਦੇ ਪ੍ਰਧਾਨ ਨੇ ਔਰ ਉਹਨਾਂ ਦੀ ਅਣਥੱਕ ਮਿਹਨਤ ਦੇ ਸਦਕਾ ਜਿਹੜੀ ਸਾਡੀ ਜਿਹੜੀ ਸੁਸਾਇਟੀ ਹੈ, ਉਹ ਲੋਕਾਂ ਦੀ ਸੇਵਾ ਦੇ ਵਿੱਚ ਯਤਨਸ਼ੀਲ ਹੈ।
ਜਿਹਨੇ ਵੀ ਕਰਾਉਣੀ ਹੈ, ਇੱਥੇ ਫ੍ਰੀ ਬਣਾ ਲਓ, ਫ੍ਰੀ। ਸ਼ਰਮਾ ਜੀ ਬੈਠੋ, ਤੁਹਾਡੀ ਬਣਾਈ ਹੈ ਵੀਡੀਓ।
ਵਾਤਾਵਰਣ ਸੰਬੰਧੀ ਜਾਗਰੂਕ ਕਰਨ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਜਾ ਕੇ, ਸੱਥਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਪਰਾਲੀ ਮੱਚਣ ਮਚਾਉਣ ਦੇ ਨੁਕਸਾਨਾਂ ਬਾਰੇ ਤੇ ਹਰ ਸਮੇਂ ਸ਼ਹਿਰਾਂ ਦੇ ਵਿੱਚ ਪਾਣੀ ਦੀ ਦੁਰਵਰਤੋਂ ਜਿਹੜੀ ਹੋ ਰਹੀ ਹੈ ਉਹਦੇ ਬਾਰੇ ਤੇ ਸਾਫ਼ ਸਫਾਈ ਰੱਖਣ ਦੇ ਬਾਰੇ, ਟਰੀ ਪਲਾਂਟੇਸ਼ਨ ਬਾਰੇ ਸਮੇਂ ਸਮੇਂ ਤੇ ਜਿਹੜੀ ਜਾਣਕਾਰੀ ਦਿੰਦੇ ਰਹਿੰਦੇ ਆ ਸੈਮੀਨਾਰ ਕਰ।
ਲੱਕੀ ਕੂਪਨ ਉਸ ਅਤਰ ਵਾਲੀ ਸਟਾਲ ਤੇ ਹੈ ਜੀ। ਉਹਨੂੰ ਆਪਣਾ ਨਾਮ ਤੇ ਮੋਬਾਈਲ ਨੰਬਰ ਭਰ ਕੇ ਉਹਦੇ ਵਿੱਚ ਪਾ ਜਾਓ ਤੇ ਇੱਕ ਕੂਪਨ ਤੁਹਾਡੇ ਕੋਲੇ ਹੋਣਾ ਜ਼ਰੂਰੀ ਹੈ।
ਇਹ ਸਾਲ 'ਚ ਇੱਕ ਵਾਰੀ ਲਾਉਣੇ ਜੀ ਸਰ ਫਲਾਵਰ ਸ਼ੋਅ ਸਾਲ 'ਚ ਇੱਕ ਵਾਰੀ ਲਾਉਣੇ ਆ ਜੀ?
ਹਾਂ, ਇਹ ਸਾਡਾ ਮੇਲਾ ਸਾਲ ਦੇ ਵਿੱਚ ਇੱਕ ਵਾਰੀ ਲੱਗਦਾ।
ਆਹ ਅਤਰ ਵਾਲੀ ਸਟਾਲ ਵਾਲੇ ਕਾਰਨਰ ਤੇ ਜਿਹੜੀ ਆ ਲੱਗੀ ਹੈ ਮੂਹਰੇ।
ਆਮ ਤੌਰ ਤੇ ਅਸੀਂ ਮਾਰਚ ਦੇ ਵਿੱਚ ਲਗਾਉਣੇ ਆ, ਕਿਉਂਕਿ ਫੁੱਲ ਨੇ ਜਿਹੜੇ ਫਰਵਰੀ ਔਰ ਮਾਰਚ ਮੈਕਸਿਮਮ ਹੁੰਦੇ ਨੇ, ਇਸ ਕਰਕੇ ਜਿਹੜਾ ਫਲਾਵਰ ਸ਼ੋਅ ਹੈ ਅਸੀਂ ਮਾਰਚ ਦੇ ਵਿੱਚ ਲਗਾਉਣੇ ਆ।
ਹਾਂਜੀ ਟਿੰਕੂ, ਆ ਹੋ ਗਿਆ।
ਇਸ ਵਾਰ ਅਸੀਂ ਥੋੜਾ ਜਿਹਾ ਬੱਚਿਆਂ ਦੇ ਐਗਜ਼ਾਮ ਕਰਕੇ ਲੇਟ ਹੋ ਗਏ। ਮਾਰਚ ਦੇ ਪਹਿਲੇ ਹਫ਼ਤੇ ਸਾਡੀ ਲਗਾਉਣ ਦੀ ਤਜਵੀਜ਼ ਹੁੰਦੀ ਹੈ।
ਸਰ thank you ਜੀ। ਹਾਂ ਨੋ ਜੀ।
ਜੈ ਸ਼੍ਰੀ ਕ੍ਰਿਸ਼ਨ ਜੀ, ਜੈ ਗਊ ਮਾਤਾ ਜੀ। ਇੱਥੇ ਜੋ ਖੋਖਰ ਗਊਸ਼ਾਲਾ ਦੇ ਵਿੱਚ ਆਪਣਾ ਕਿਸੇ ਦਾ ਜਨਮ ਦਿਨ ਹੈ, ਮੈਰਿਜ ਐਨੀਵਰਸਰੀ ਹੈ, ਬਹੁਤ ਵਧੀਆ ਇੰਤਜ਼ਾਮ ਕੀਤਾ ਹੋਇਆ। ਨਾਲ ਹੀ ਜੇ ਕਿਸੇ ਨੇ ਆਪਣਾ ਸ਼ਾਦੀ ਸ਼ਾਦੀ ਦਾ ਪ੍ਰੋਗਰਾਮ ਵੀ ਉੱਥੇ ਉਹ ਰੱਖਣਾ, ਦੇਖਾ ਦਿਖਾਈ ਦਾ ਪ੍ਰੋਗਰਾਮ ਕਰਨਾ, ਉਸ ਦੇ ਲਈ ਵੀ ਬਹੁਤ ਵਧੀਆ ਕਮੇਟੀ ਵੱਲੋਂ, ਸੰਸਥਾ ਵੱਲੋਂ ਇੰਤਜ਼ਾਮ ਕੀਤਾ ਹੋਇਆ ਹੈ ਤੇ ਸਭ ਲੋਕਾਂ ਨੂੰ ਬੇਨਤੀ ਹੈ, ਜਿਸ ਤਰ੍ਹਾਂ ਆਪਣੇ ਇਹ ਗਊਸ਼ਾਲਾ ਅੱਜ ਅੱਜ ਦੀ ਘੜੀ ਬਹੁਤ ਵਧੀਆ ਇਹ ਕਮੇਟੀ ਸੰਸਥਾ ਕੰਮ ਕਰ ਰਹੀ ਹੈ, ਇਹਨਾਂ ਨੂੰ ਵੱਧ ਤੋਂ ਵੱਧ ਤੁਸੀਂ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਆਪਾਂ ਸਹਿਯੋਗ ਕਰੀਏ, ਰਲ ਮਿਲ ਕੇ ਆਪਾਂ ਗਊ ਸੇਵਾ ਕਰੀਏ।
ਜੋ ਵੀ ਇੱਥੇ ਤੁਹਾਨੂੰ ਪਲਾਂਟ ਦਿਖ ਰਿਹਾ ਹੈ, ਇਹ ਸੇਲ ਲਈ ਹੈ, ਬਹੁਤ ਘੱਟ ਰੇਟ ਤੇ ਸੇਲ ਦੇ ਲੱਗ ਪਿਆ। ਨਾਲ ਸਾਡੇ ਕੋਲੇ ਵਰਮੀ ਕੰਪੋਸਟ ਤੇ ਵਰਮੀ ਵਾਸ਼ ਵੀ ਹੈ, ਜੋ ਪੌਦਿਆਂ ਨੂੰ ਚਲਾਉਣ ਦੇ ਵਿੱਚ ਬਹੁਤ ਸਹਾਈ ਹੈ।
ਤੇ ਨਾਲ ਹੀ ਇੱਥੇ ਗਊਸ਼ਾਲਾ ਜੋ ਹੈ ਆਪਣੀ ਮਨੋਰੰਜਨ ਦਾ ਸਾਧਨ ਵੀ ਬਹੁਤ ਵਧੀਆ ਇਹ ਇੱਥੇ ਇਹਨਾਂ ਨੇ ਉਪਰਾਲਾ ਕੀਤਾ ਹੈ, ਕਿਸ਼ਤੀਆਂ ਦਾ ਪ੍ਰਬੰਧ ਕੀਤਾ ਹੈ। ਪਾਣੀ ਦੇ ਵਿੱਚ ਕਿਸ਼ਤੀਆਂ ਦਾ ਤੁਸੀਂ ਛੁੱਟੀ ਵਾਲੇ ਦਿਨ ਜਾਂ ਜਿਸ ਦਿਨ ਵੀ ਤੁਹਾਨੂੰ ਠੀਕ ਲੱਗਦਾ ਹੈ, ਪਰਿਵਾਰ ਸਮੇਤ ਆਓ। ਅਗਲੇ ਮਹੀਨੇ ਵਾਟਰ ਪਾਰਕ ਵੀ ਬਹੁਤ ਅੱਛਾ ਤੁਹਾਡੇ ਲਈ ਸੇਵਾ 'ਚ ਹਾਜ਼ਰ ਹੈ। ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੱਧ ਤੋਂ ਵੱਧ ਇਸ ਚੀਜ਼ ਦਾ ਵੱਧ ਤੋਂ ਵੱਧ ਗਊਸ਼ਾਲਾ ਨੂੰ ਸਹਿਯੋਗ ਦਿਓ।
ਨਾਲ ਗਊਸ਼ਾਲਾ ਵੀ ਬੋਲਦੇ ਨਾ ਖੋਖਰ ਕਲਾਂ ਜੀ।
ਜੈ ਗਊ ਮਾਤਾ ਜੀ, ਜੈ।
ਤੁਹਾਡਾ ਨਾਮ ਜੀ, ਜਿਹੜਾ ਅੱਜ ਇਨਵਾਇਰਮੈਂਟ ਸੁਸਾਇਟੀ ਨੂੰ ਇਹ ਫਲਾਵਰ ਸ਼ੋਅ ਲਾਇਆ ਗਿਆ ਹੈਗਾ, ਉਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋਗੇ?
ਅੱਜ ਇਨਵਾਇਰਮੈਂਟ ਸੁਸਾਇਟੀ ਮੌਕੇ ਅਸੀਂ ਸਹਿਯੋਗ ਵੈਲਫੇਅਰ ਸੁਸਾਇਟੀ ਰਜਿਸਟਰਡ ਮਾਨਸਾ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਇਹ ਕੈਂਪ ਅਸੀਂ ਟਾਈਮ ਟੂ ਟਾਈਮ ਲਗਾਉਂਦੇ ਰਹਿੰਦੇ ਹਾਂ। ਜਦੋਂ ਵੀ ਕੋਈ ਓਕੇਜ਼ਨ ਇੱਦਾਂ ਦਾ ਆਉਂਦਾ ਹੈ ਤਾਂ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ ਔਰ ਸਾਡੀ ਸੰਸਥਾ ਵੱਲੋਂ back to back we blood donate ਕਰਾਇਆ ਜਾਂਦਾ ਹੈ। ਬਲੱਡ ਦੇਖੋ, ਇਨਸਾਨ ਵੱਲੋਂ ਬਾਡੀ ਦੇ ਵਿੱਚੋਂ ਹੀ ਤਿਆਰ ਹੁੰਦਾ ਹੈ, ਕੋਈ ਮਸ਼ੀਨਾਂ ਰਾਹੀਂ ਤਿਆਰ ਨਹੀਂ ਹੁੰਦਾ। ਮਤਲਬ ਇਹ ਇਹ ਹਰ ਅਹ, ਤੰਦਰੁਸਤ ਵਿਅਕਤੀ ਅਠਾਰਾਂ ਤੋਂ ਪੈਂਹਠ ਸਾਲ ਦੀ ਉਮਰ ਦਾ ਬਲੱਡ ਡੋਨੇਟ ਕਰ ਸਕਦਾ ਹੈ। ਇਸ ਦੇ ਵਿੱਚ ਲੜਕੀਆਂ ਵੀ ਕਰ ਸਕਦੀਆਂ ਹੈ, ਲੜਕੇ ਵੀ ਕਰ ਸਕਦੇ ਹੈ, ਕੋਈ ਵੀ ਇਨਸਾਨ ਬਲੱਡ ਡੋਨੇਟ ਆਪਾਂ।
ਅੱਜ ਕਿੰਨੇ ਕੁ ਬੰਦੇ ਨੇ ਅੱਜ ਡ- ਡ- ਖੂਨ ਨੂੰ ਡੋਨੇਸ਼ਨ ਦਿੱਤੀ ਹੈ?
ਅੱਜ ਹੁਣ ਤੱਕ ਤਕਰੀਬਨ ਪੰਦਰਾਂ ਕੁ ਡੋਨਰਾਂ ਨੇ ਬਲੱਡ ਡੋਨੇਟ ਕਰ ਚੁੱਕੇ ਹਨ ਅਤੇ ਸਾਡੀ ਉਮੀਦ ਹੈ ਕਿ ਅਸੀਂ ਪੰਜਾਹ ਯੂਨਿਟ ਬਲੱਡ ਇਕੱਠਾ ਕਰਾਂਗੇ।
ਹਾਂਜੀ ਗੁਰਜੀਤ ਸਿੰਘ।
ਹਾਂਜੀ, ਮੇਰਾ ਨਾਮ ਗੁਰਜੀਤ ਸਿੰਘ। ਅੱਜ ਅਸੀਂ ਸੈਂਟਰਲ ਪਾਰਕ ਮਾਨਸਾ ਦੇ ਵਿੱਚ ਜੋ ਫਲਾਵਰ ਸ਼ੋਅ ਲੱਗਿਆ ਹੋਇਆ ਹੈ, ਉਹਦੇ ਵਿੱਚ ਆਏ ਹੋਏ ਹਾਂ ਤੇ ਇੱਥੇ ਆ ਕੇ ਬੜਾ ਮਨ ਨੂੰ ਤਸੱਲੀ ਹੋਈ, ਬੜੀ ਖੁਸ਼ੀ ਹੋਈ, ਕਿਉਂਕਿ ਹਰ ਤਰ੍ਹਾਂ ਦੀ ਜਿਹੜੀ ਇੱਥੇ ਸਟਾਲ ਲੱਗੀ ਹੋਈ ਹੈ, ਜਿਵੇਂ ਕਿ ਇਨਵਾਇਰਮੈਂਟ ਨੂੰ ਬਚਾਉਣ ਦੇ ਲਈ ਅਹ ਪੌਦਿਆਂ ਦੀ ਸਟਾਲ ਹੈਗੀ ਆ, ਬੋਡੀ ਨੂੰ ਸਿਹਤ ਨੂੰ ਬਚਾਉਣ ਦੇ ਲਈ ਤਰ੍ਹਾਂ ਤਰ੍ਹਾਂ ਦੀ ਹੋਰ ਸਟਾਲਾਂ ਹੈਗੀਆਂ ਨੇ। ਸਰਕਾਰੀ ਸਕੂਲ ਸਾਡਾ ਜਿਵੇਂ ਸਾਹਮਣੇ ਅਸੀਂ ਦੇਖ ਰਹੇ ਹਾਂ, ਸੈਕੰਡਰੀ ਸਕੂਲ, ਉਹਨਾਂ ਨੇ ਵੀ ਸਟਾਲ ਲਾਈ ਹੋਈ ਹੈ। ਤਾਂ ਬੜੇ ਗਿਆਨਵਰਧਕ ਜੋ ਹੈਗਾ ਇਹ ਮੇਲਾ ਹੈ। ਤਾਂ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਸਾਰੇ ਸਾਡੇ ਸ਼ਹਿਰ ਵਾਸੀਆਂ ਨੂੰ, ਮਾਨਸਾ ਨੂੰ, ਕਿ ਵੱਧ ਤੋਂ ਵੱਧ ਇੱਥੇ ਆ ਕੇ ਆਪਣਾ ਨੌਲੇਜ ਦੇ ਵਿੱਚ ਵਾਧਾ ਕਰੋ, ਗਿਆਨ ਦੇ ਵਿੱਚ ਵਾਧਾ ਕਰੋ। ਬਹੁਤ ਅੱਛਾ ਹੈ ਫਲਾਵਰ ਸ਼ੋਅ। ਧੰਨਵਾਦ ਜੀ।
ਇੱਕ ਮਿੰਟ, ਹੁਣ ਬੋਲੋ ਜੀ।
ਕਨਵੀਨਰ ਮੈਂ ਅਸ਼ੋਕ ਸਪੋੜੀਆ, convener environment society Mansa, India news channel ਦਾ ਇੱਥੇ ਪਹੁੰਚਣ ਤੇ ਇਹਨਾਂ ਦਾ ਹਾਰਦਿਕ ਅਭਿਨੰਦਨ ਕਰਦਾ ਸਾਰੀ ਟੀਮ ਦਾ ਔਰ ਸਾਰੇ ਹੀ ਦਰਸ਼ਕਾਂ ਨੂੰ ਨਮਸਕਾਰ।
ਸਰ, ਇਹ ਜਿਹੜਾ ਅੱਜ ਤੁਸੀਂ ਇਹ ਫਲਾਵਰ ਸ਼ੋਅ ਲਾਇਆ ਜੀ, ਇਹਦੇ ਬਾਰੇ ਕੀ ਸੰਦੇਸ਼ ਦੇ- ਦੇਣਾ ਚਾਹੋਗੇ ਤੁਸੀਂ ਜੀ ਆਮ ਸ਼ਹਿਰੀਆਂ ਨੂੰ?
ਇਨਵਾਇਰਮੈਂਟ ਸੁਸਾਇਟੀ ਮਾਨਸਾ, ਜਿਹਦੀ ਹੋਂਦ ਸੰਨ ਉੱਨੀ ਸੌ ਛਿਆਨਵੇਂ ਚ ਹੋਈ ਸੀ, ਜਿਹਦਾ ਮਕਸਦ ਲੋਕਾਂ ਨੂੰ ਵਾਤਾਵਰਣ ਸੰਬੰਧੀ ਜਾਗਰੂਕ ਕਰਨਾ ਸੀ। ਇਸ ਦੇ ਸੰਬੰਧ ਦੇ ਵਿੱਚ ਅਸੀਂ ਸਾਰਾ ਸਾਲ ਸੈਮੀਨਾਰ, ਟਰੀ ਪਲਾਂਟੇਸ਼ਨ, ਹੋਰ ਵਰਕਸ਼ਾਪਾਂ ਜਿਹੜੇ ਲਗਾਉਂਦੇ ਸੀਗੇ ਤੇ ਸਾਲ ਦੇ ਵਿੱਚ ਇੱਕ ਵਾਰ ਸਾਡਾ ਕੰਸੋਲੀਡੇਟਡ ਫੰਕਸ਼ਨ ਫਲਾਵਰ ਸ਼ੋਅ ਲਾਉਣੇ ਆ, ਜਿਹਦਾ ਮਕਸਦ ਹੀ ਕੇਵਲ ਇੱਕੋ ਇੱਕ ਮਕਸਦ ਹੈ ਕਿ ਲੋਕਾਂ ਨੂੰ ਵਾਤਾਵਰਣ ਦੇ ਬਾਰੇ ਦੱਸਣਾ, ਜੋ ਪ੍ਰਦੂਸ਼ਣ ਅੱਜ ਫੈਲ ਰਿਹਾ ਹੈ ਉਹਦੇ ਮਾੜੇ ਪ੍ਰਭਾਵਾਂ ਬਾਰੇ ਜਾਣੂ ਕਰਵਾਉਣਾ ਹੈ। ਔਰ ਲਗਾਤਾਰ ਅਸੀਂ ਛੱਬੀ ਸਾਲਾਂ ਦੇ ਛੱਬੀਵਾਂ ਸਾਡਾ ਫਲਾਵਰ ਸ਼ੋਅ ਹੈ। ਹਰ ਸਾਲ ਅਸੀਂ ਮੇਲਾ ਲਗਾਉਂਦੇ।
ਲੱਕੀ ਕੂਪਨ ਨਿਕਲ ਰਹੇ ਹੈ ਜੀ ਇਨਵਾਇਰਮੈਂਟ ਸੁਸਾਇਟੀ।
ਠੀਕ।